ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਅਸੀਂ ਕਮੀਜ਼ ਡਾਈ ਕਰਨਾ ਦੱਸਦੇ ਹਾਂ। ਇਹ ਪੇਂਟ ਵਾਲੇ ਕਲਰ ਨਾਲ ਦੇਖੋ, ਇਹ ਆਪਾਂ ਕਲਰ ਲਿਆ ਅਤੇ ਆਪਣੇ ਕੋਲ ਨਾ ਇਹ ਕਲਰ ਦੀ ਸਲਵਾਰ ਹੈ। ਦੇਖੋ, ਇਹਦੇ ਵਿੱਚ ਇਹ ਫਿੱਕਾ ਹੁੰਦਾ, ਆਹ ਸੰਤਰੀ ਕਲਰ ਆ ਇਹਦੇ ਵਿੱਚ, ਅਤੇ ਇਹਦੇ ਨਾਲ ਦਾ ਕਮੀਜ਼ ਹੈ ਇਹ। ਅਤੇ ਇਹ ਕਮੀਜ਼ ਹੋ ਗਿਆ ਉੱਚਾ, ਸੁੰਗੜ ਗਿਆ ਕੱਪੜਾ, ਅਤੇ ਇਹਦੇ ਨਾਲ ਦਾ ਅਸੀਂ ਵੀ ਪ੍ਰਿੰਟਦਾਰ ਕਮੀਜ਼ ਲੈਣ ਗਏ ਸੀ, ਮਿਲਿਆ ਨਹੀਂ ਸਾਨੂੰ, ਅਤੇ ਅਸੀਂ ਫਿਰ ਆਹ ਪਲੇਨ ਲਿਆਂਦਾ। ਪਿਛਲੇ ਸਾਲ ਲਿਆਂਦਾ ਸੀ ਅਸੀਂ ਪਿਛਲੇ ਸਾਲ, ਫਿਰ ਇਹਦਾ ਕੁਛ ਨਹੀਂ ਕਰਿਆ, ਕੋਈ ਸਮਝ ਨਹੀਂ ਲੱਗੀ ਵੀ ਕਿਵੇਂ ਕਰੀਏ। ਇਹ ਪਹਿਲਾਂ ਸਲਾਹ ਸੀਗੀ ਵੀ ਇਹਨੂੰ ਇੰਨਾ ਕੱਟ ਕੇ ਲਾ ਲਈਏ, ਵੀ ਕਢਾਈ ਲਾ ਲਈਏ ਇਹਦੀ। ਫਿਰ ਇਹਦਾ ਘੇਰਾ ਛੋਟਾ ਸੀਗਾ, ਘੇਰਾ ਵੀ ਸੁੰਗੜ ਗਿਆ ਅਤੇ ਫਿਰ ਇਹ ਠੀਕ ਨਹੀਂ ਆਉਂਦਾ ਸੀ। ਅਤੇ ਹੁਣ ਅਸੀਂ ਫਿਰ ਸੋਚਿਆ ਵੀ ਇਹਦਾ ਇਹਨੂੰ ਟਾਈ ਡਾਈ ਕਰ ਲਈਏ। ਅਤੇ ਆਪਾਂ ਆਹ ਵੇਖੋ, ਇਹ ਸੰਤਰੀ ਕਲਰ ਲਿਆ। ਅਤੇ ਇੱਕ ਤੁਸੀਂ ਵੀ ਜੇ ਤੁਸੀਂ ਟਾਈ ਡਾਈ ਕਰਨਾ, ਵੀ ਜਿੰਨੇ ਵੀ ਤੁਹਾਡੇ ਕਲਰ ਹੈ ਤੁਸੀਂ ਉਨੇ ਪਾ ਸਕਦੇ ਹੋ। ਇਹਦੇ ਵਿੱਚ ਕਲਰ ਦੇਖੋ, ਖਾਕੀ ਜਾਂ ਕਾਲਾ ਜਿਹਾ, ਇਹ ਨਹੀਂ ਮੈਂ ਪਾਉਂਦੀ, ਮੈਂ ਇੱਕੋ ਹੀ ਕਲਰ ਰੱਖੂੰਗੀ, ਵੀ ਫਿਰ ਬਾਹਲਾ ਹੋਰ ਹੀ ਹੋ ਜਾਊਗਾ, ਵੀ ਓਨਾ ਨਹੀਂ ਆਉਂਦੀ ਲੁੱਕ ਜੀ। ਅਤੇ ਇੱਕ ਤੁਸੀਂ ਬੁਰਸ਼ ਲੈਣਾ ਅਤੇ ਇੱਕ ਤੁਸੀਂ ਕੱਪੜਾ ਲੈਣਾ, ਵੀ ਹੱਥ ਹੋ ਜਾਂਦੇ ਕਈ ਵਾਰੀ ਖਰਾਬ। ਅਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਦੇਖੋ, ਇਹਨੂੰ ਆਪਾਂ ਨਾ ਇਸ ਤਰੀਕੇ ਨਾਲ ਇੱਥੇ ਮੈਂ ਨਿਸ਼ਾਨੀ ਲਾ ਲਈ ਹੈ। ਦੇਖੋ, ਵੀਹ ਇੰਚ 'ਤੇ ਲਾਈ ਹੈ ਮੈਂ ਨਿਸ਼ਾਨੀ, ਵੀਹ ਇੰਚ 'ਤੇ ਆਪਾਂ ਡਾਈ ਇਹਨੂੰ ਕਰਨਾ। ਦੇਖੋ, ਇਹਦੀ ਆਪਾਂ ਐਂ ਤਾਂ ਇਹਨੂੰ ਗਿੱਲਾ ਕਰ ਲੈਣਾ, ਇਹ ਗਿੱਲਾ ਕੀਤਾ ਹੋਇਆ ਆਪਣਾ। ਅਤੇ ਦੇਖੋ, ਇੱਧਰ ਆਏ ਤੁਸੀਂ ਇਹਨੂੰ ਐਂ ਇੱਕੋ ਜਿਹੀ ਤਹਿ ਲਾਉਣੀ ਹੈ ਇਹਦੀ, ਇਸ ਤਰ੍ਹਾਂ। ਆਹ ਦੇਖੋ, ਐਂ ਲਾਈ, ਫਿਰ ਐਂ ਲਾਈ, ਫਿਰ ਇੱਧਰੋਂ ਐਂ ਲਾਈ। ਠੀਕ ਹੈ, ਤੁਹਾਨੂੰ ਮਾੜਾ ਜਿਹਾ ਇੱਧਰ ਦੱਸ ਦਿੰਦੇ ਹਾਂ ਅਸੀਂ। ਇਹਦੀ ਮੈਂ ਤਹਿ ਲਾ ਲਈ ਸੀਗੀ, ਫੋਨ ਆ ਗਿਆ ਸੀਗਾ ਅਤੇ ਮੈਂ ਫਿਰ ਉਹ ਤਹਿ ਲਾਉਣੀ। ਦੇਖੋ, ਐਂ ਤਹਿ ਲਾਉਣੀ ਹੈ, ਐਸ ਵੀ ਐਂ ਨਹੀਂ ਤਹਿ ਲਾਉਣੀ। ਦੇਖੋ, ਐਂ ਨਹੀਂ ਲਾਉਣੀ, ਆਪਾਂ ਐਂ ਮੋੜ ਲੈਣਾ, ਫਿਰ ਇਹਨੂੰ ਐਂ ਇਸ ਤਰ੍ਹਾਂ, ਫਿਰ ਇਹਨੂੰ ਇਸ ਤਰ੍ਹਾਂ ਮੋੜ ਲੈਣਾ, ਫਿਰ ਇਸ ਤਰ੍ਹਾਂ। ਦੇਖੋ, ਦੋਨਾਂ ਪਾਸੇ ਆ ਬਣੂ ਅਤੇ ਇੱਧਰ ਵੀ ਐਂ ਬਣੂ, ਇੱਧਰਲਾ ਪਾਸਾ ਵੀ ਇੱਧਰੋਂ ਐਂ, ਫਿਰ ਐਂ ਕਰ ਲੈਣਾ ਤੁਸੀਂ। ਇਸ ਤਰ੍ਹਾਂ ਤਹਿ ਲਾਉਣੀ, ਇਸ ਤਰ੍ਹਾਂ ਲਾਈਏ। ਹੁਣ ਆਪਾਂ ਇਹਨੂੰ ਕਰਦੇ ਹਾਂ ਟਾਈ ਡਾਈ। ਇੱਕੋ ਜਿਹਾ ਕਰ ਲੈਣਾ ਤੁਸੀਂ। ਦੇਖੋ, ਇਹ ਆਪਾਂ ਰੰਗ ਲਿਆ।
ਦੇਖੋ, ਬੁਰਸ਼ 'ਤੇ ਤੁਸੀਂ ਲਾ ਕੇ ਤੁਸੀਂ ਇੱਥੇ ਛੱਡ ਛੱਡ ਕੇ ਲਾਉਣਾ ਤੁਸੀਂ। ਜਿੰਨੇ ਤੁਸੀਂ ਜੇ ਦੋ ਵੱਧ ਕਲਰ ਲਾਉਣੇ, ਫਿਰ ਸੰਨ 'ਚ ਤੁਸੀਂ ਕਲਰ ਲਾ ਸਕਦੇ ਹੋ ਵੀ। ਜਿਵੇਂ ਮੈਂ ਤਾਂ ਇੱਕੋ ਹੀ ਕਲਰ ਲਾਇਆ, ਫਿਰ ਹੋਰ ਕਲਰ ਲਾਉਣੇ ਤੁਸੀਂ ਹੋਰ ਲਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਨਹੀਂ ਹਿਸਾਬ ਆਉਂਦਾ, ਤੁਸੀਂ ਮਿਣ ਕੇ ਵੀ ਇਹਨੂੰ ਰੱਖ ਸਕਦੇ ਹੋ, ਨਿਸ਼ਾਨੀਆਂ ਲਾ ਲਓ ਮਿਣ ਮਿਣ ਕੇ, ਇੰਨੇ ਇੰਨੇ 'ਚ ਆਪਾਂ ਵੀ ਕਲਰ ਆਹ ਲਾਉਣਾ। ਅਤੇ ਜਿੰਨੇ ਜਿੰਨੇ 'ਚ ਕਲਰ ਲਾਉਣਾ ਤੁਸੀਂ ਨਿਸ਼ਾਨੀ ਲਾ ਲਓ, ਨਿਸ਼ਾਨੀ ਲਾ ਕੇ ਤੁਸੀਂ ਕਲਰ ਲਾ ਸਕਦੇ ਹੋ। ਮੇਰਾ ਤਾਂ ਘਰੇ ਪਾਉਣ ਵਾਲਾ ਹੀ ਸੂਟ ਹੈ ਇਹ, ਪੁਰਾਣਾ ਹੈਗੀ ਹੈ ਸਲਵਾਰ ਮੇਰੀ ਪਹਿਲਾਂ ਦੀ ਵੀ, ਉੱਚਾ ਹੋ ਗਿਆ। ਉਹ ਪਾਇਆ ਤਾਂ ਦੋ ਕੁ ਧੋਈ ਆ ਉਹ ਸੂਟ, ਦੋ ਤਿੰਨ ਧੋ ਫਿਰ ਉੱਚਾ ਹੋ ਗਿਆ। ਫਿਰ ਇਸ ਕਰਕੇ ਅਸੀਂ ਮੁੜ ਕੇ ਦੋ ਤਿੰਨ ਵਾਰੀ ਅਸੀਂ ਗਏ ਲੈ ਕੇ ਬਾਜ਼ਾਰ 'ਤੇ, ਸਾਨੂੰ ਮਿਲਿਆ ਨਹੀਂ ਗਾ। ਦੇਖੋ, ਇਸ ਤਰ੍ਹਾਂ ਤੁਸੀਂ ਕਰ ਲੈਣਾ ਇਹਨੂੰ, ਠੀਕ ਹੈ। ਤਾਂ ਇੱਥੋਂ ਵੀ ਆਪਾਂ ਤੁਹਾਨੂੰ ਕਰਕੇ ਵਿਖਾ ਦਿੰਦੇ। ਇੱਕ ਪਾਸੇ ਲਾ ਲੈਣਾ ਤੁਸੀਂ, ਫਿਰ ਦੂਜੇ ਪਾਸੇ ਵੀ ਇਸੇ ਤਰ੍ਹਾਂ ਹੀ ਲੱਗੂਗਾ ਆਪਣਾ। ਹੁਣ ਤੁਸੀਂ ਇਹਨੂੰ ਦੂਜਾ ਪਾਸਾ ਲੱਦ ਲਓ। ਦੇਖੋ, ਲਾਉਣਾ ਤੁਸੀਂ ਉੱਥੇ ਉੱਥੇ ਹੀ ਹੈ, ਜਿੰਨੇ 'ਚ ਇੱਧਰ ਲਾਇਆ ਉਵੇਂ ਉੱਧਰ ਲਾਉਣਾ। ਇਹ ਆਪਾਂ ਲਾ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਇੱਧਰ ਲਾਉਣਾ, ਦੇਖੋ।
ਪਹਿਲਾਂ ਆਪਾਂ ਇੱਧਰੋਂ ਐ ਨਿਸ਼ਾਨੀ ਲਾ ਲੈਂਦੇ ਹਾਂ ਇਹਦੀ। ਇਸ ਤਰ੍ਹਾਂ। ਸੌਰੀ ਜੀ, ਅਸੀਂ ਪਹਿਲਾਂ ਨਾ ਤੁਹਾਨੂੰ ਵੀ ਕੈਮਰਾ ਨਹੀਂ ਔਨ ਕੀਤਾ ਸੀ। ਦੇਖੋ, ਇਹ ਆਪਾਂ ਲਾ ਲਿਆ, ਇਹ ਲਾਇਆ ਅਤੇ ਹੁਣ ਆਪਾਂ ਇਹਨੂੰ ਬਟਾ ਦੇਣਾ ਚੱਕ ਕੇ। ਤੁਸੀਂ ਪੰਜ ਸੱਤ ਮਿੰਟ ਐਂ ਰੱਖਣਾ। ਪਹਿਲਾਂ ਅਸੀਂ ਕਰ ਲਿਆ ਸੀਗਾ, ਉਦੋਂ ਤੁਹਾਨੂੰ ਕੈਮਰਾ ਨਹੀਂ ਔਨ ਹੋਇਆ ਸੀਗਾ, ਭੁੱਲ ਗਏ ਸੀ। ਦੇਖੋ, ਇਹਨੂੰ ਐਂ ਪੰਜ ਸੱਤ ਮਿੰਟ ਤੁਸੀਂ ਐਂ ਰੱਖਣਾ। ਦੇਖੋ, ਆ ਨਿਕਲ ਗਿਆ ਨਾ ਪਾਣੀ। ਦੇਖੋ ਜੀ, ਅਸੀਂ ਪਹਿਲਾਂ ਕਰ ਲਿਆ ਸੀਗਾ ਇਹਨੂੰ ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹਨੂੰ ਮੋੜ ਲੈਂਦੇ ਹਾਂ ਇੱਥੋਂ ਇਸ ਤਰੀਕੇ ਨਾਲ। ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋਇਆ ਡਿਜ਼ਾਈਨ। ਇਸ ਤਰੀਕੇ ਨਾਲ ਤੁਸੀਂ ਵੀ ਬਣਾ ਸਕਦੇ ਹੋ ਡਿਜ਼ਾਈਨ। ਦੋਨਾਂ ਪਾਸਿਆਂ ਤੋਂ ਡਿਜ਼ਾਈਨ ਬਣਿਆ। ਇਹ ਗਿੱਲਾ ਕਰਕੇ ਲੱਗਦਾ, ਜਦ ਸੁੱਕ ਗਿਆ ਬਹੁਤ ਸੋਹਣਾ ਵੀ ਬਣ ਜੂਗਾ, ਗੂੜਾ ਲੱਗਦਾ, ਫਿਰ ਜਮਾਂ ਨਾਲ ਮਿਲ ਜੂਗਾ ਉਹਦੇ। ਬਹੁਤ ਸੋਹਣਾ ਡਿਜ਼ਾਈਨ ਬਣਿਆ, ਤੁਸੀਂ ਵੀ ਇਸੇ ਤਰ੍ਹਾਂ ਬਣਾ ਸਕਦੇ ਹੋ ਡਿਜ਼ਾਈਨ। ਅਤੇ ਜੇ ਤੁਸੀਂ ਵੀ ਦੁਪੱਟਾ ਪੇਂਟ ਕਰਨਾ ਹੋਵੇ ਜਾਂ ਸੂਟ ਪੇਂਟ ਕਰਨਾ ਹੋਵੇ, ਇਸ ਤਰ੍ਹਾਂ ਲਾ ਕੇ ਬਣਾ ਕੇ ਡਾਈ ਕਰਕੇ ਤੁਸੀਂ ਉੱਤੇ ਵੀ ਡਿਜ਼ਾਈਨ ਵੀ ਬਣਾ ਸਕਦੇ ਹੋ, ਆਪਦੇ ਘਰ ਵਿੱਚ ਤੁਸੀਂ ਤਿਆਰ ਕਰ ਸਕਦੇ ਹੋ। ਦੇਖੋ, ਅਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਐਂਡ ਤੱਕ ਵੇਖਿਓ ਅਤੇ ਆਪਣਾ ਡਿਜ਼ਾਈਨ ਬਣਿਆ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ। ਜੇ ਤੁਸੀਂ ਕਈ ਰੰਗ ਪਾਉਣੇ ਆ ਵੀ ਜਿਵੇਂ, ਫਿਰ ਤੁਸੀਂ ਇਹ 'ਚ ਵੀ ਹੋਰ ਰੰਗ, ਜਿਵੇਂ ਅਸੀਂ ਇੱਕੋ ਹੀ ਰੰਗ ਲਾਇਆ, ਤੁਸੀਂ ਇਹਦੇ ਵਿੱਚ ਵੀ ਇਹ ਹੋਰ ਕਲਰ ਦਾ ਲਾ ਸਕਦੇ ਹੋ, ਇਹ ਹੋਰ ਕਲਰ। ਜੇ ਤਿੰਨ ਪਾਉਣੇ ਆ ਤਾਂ ਵੀ ਇੱਥੇ ਹੋਰ ਕਲਰ ਦੇ ਲਾ ਸਕਦੇ ਹੋ, ਫਿਰ ਇਹ ਲਾ ਕੇ ਫਿਰ ਇਹ ਕਲਰ ਦੇ ਐਂ ਲੱਗ ਸਕਦੇ। ਜੇ ਦੋ ਲਾਉਣੇ ਆ ਫਿਰ ਤੁਸੀਂ ਇੱਕ ਆਹ ਕਲਰ ਲਾ ਲਓ, ਇੱਕ ਆਹ, ਉਹੀ ਫਿਰ ਇਸ ਤਰੀਕੇ ਨਾਲ। ਅਤੇ ਜਿਵੇਂ ਅਸੀਂ ਆਹ ਸੰਨ ਛੱਡਤਾ, ਤੁਸੀਂ ਨਾਲ ਨਾਲ ਲਾ ਸਕਦੇ ਹੋ। ਅਸੀਂ ਸੰਨ ਛੱਡਿਆ ਨਾ, ਤੁਸੀਂ ਸੰਨ ਘੱਟ ਛੱਡ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਅਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਤੁਸੀਂ ਦੁਪੱਟਾ ਵੀ ਇਸ ਤਰ੍ਹਾਂ ਕਰ ਸਕਦੇ ਹੋ। ਮੇਰੇ ਕੋਲ ਦੁਪੱਟਾ ਹੈਗਾ ਇਹਦੇ ਨਾਲ ਦਾ ਹੀ, ਦੋ ਕਲਰ ਦਾ ਹੀ, ਸੰਤਰੀ ਅਤੇ ਇਹ ਵਾਲਾ ਕਲਰ ਆ ਸਕਿਨ ਜਿਹਾ। ਅਤੇ ਇਹ ਆਪਾਂ ਬਸ ਕਮੀਜ਼ ਹੀ ਬਣਾਇਆ, ਕਿਉਂਕਿ ਆਪਣਾ ਕਮੀਜ਼ ਉੱਚਾ ਹੋ ਗਿਆ ਸੀ, ਸੁੰਗੜ ਗਿਆ ਸੀ, ਇਸ ਕਰਕੇ ਇਹਦੇ ਨਾਲ ਕੋਈ ਡਿਜ਼ਾਇਨ ਮਿਲ ਨਹੀਂ ਰਿਹਾ ਸੀ, ਇਸ ਕਰਕੇ ਅਸੀਂ ਇਹਨੂੰ ਡਿਜ਼ਾਇਨ ਕੀਤਾ। ਅਤੇ ਜਦੋਂ ਇਹ ਬਣ ਗਿਆ ਤਾਂ ਫਿਰ ਵੀ ਤੁਹਾਨੂੰ ਦਿਖਾਵਾਂਗੇ, ਜਦੋਂ ਬਣਾ ਕੇ ਅਸੀਂ ਤਿਆਰ ਕੀਤਾ। ਅਤੇ ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਆਪਦੇ ਘਰ ਵਿੱਚ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਕੋਈ ਆਪਾਂ ਥੋੜ੍ਹਾ ਜਿਹਾ ਕਲਰ ਹੀ ਲੱਗਿਆ, ਦੇਖੋ। ਚਲੋ ਜੀ।